ਉਹ ਤਾਂ ਠੀਕ ਕਰ
ਬਹੁਤ ਨਜਾਇਜ਼ ਹੋਈ ਵਿਚਾਰੇ ਨਾਲ। ਕਿੰਨੇ ਪੈਸੇ ਲੱਗ ਗਏ ਨੇ ਚਾਹ ਦੇ?
ਹੈਗੇ ਅਜੇ ਪਰਸ ਤੋਂ ਉਹਦੇ ਪੈਸੇ।
ਦੱਸ ਤੇ ਸਹੀ।
ਕੋਈ ਟੈਨਸ਼ਨ ਨਹੀਂ ਹੈ ਯਾਰ, ਪੈਸੇ ਵਾਧੂ ਬੰਦੇ ਦੇ।
ਹਾਂਜੀ,
ਵਾਧੂ ਪੈਸਾ ਦੇਖ ਕੇ ਆਇਆ ਮੈਂ।
ਵੇਖ ਕੇ ਆਏ ਹੋ?
ਰਾਤ ਦੇਖੇ ਹੀ ਨੇ ਵਿਚਾਰੇ।
ਲੋ ਜੀ, ਅਸੀਂ ਚਾਹ ਪੀਣ ਤੋਂ ਬਾਅਦ ਅਸੀਂ ਚਲੇ ਗਏ ਅੱਗੇ ਅਨੰਦਪੁਰ ਸਾਹਿਬ ਤੋਂ ਅੰਬ ਸ਼ਹਿਰ ਵਾਲੀ ਸਾਈਡ। ਅੰਬ ਤੋਂ ਡੇਰਾ ਸਾਹਿਬ ਦਾ ਰਸਤਾ ਉਹ ਤੁਹਾਨੂੰ ਅੱਗੇ ਦਿਖਾਵਾਂਗੇ। ਬਹੁਤ ਹੀ ਵਧੀਆ ਵਿਊ ਤੇ ਬਹੁਤ ਹੀ ਵਧੀਆ ਪਹਾੜੀਆਂ, ਬਾਬਾ ਜੀ ਦੇ ਦਰ ਤੇ ਜਾਂਦੇ ਸੇਵਕ। ਲਓ ਜੀ, ਰਸਤੇ ਦੇ ਵਿੱਚ ਆਇਆ ਨੰਗਲ ਡੈਮ। ਤੁਸੀਂ ਜਾਣਦੇ ਹੀ ਹੋ ਨੰਗਲ ਡੈਮ ਬਹੁਤ ਤਗੜਾ ਡੈਮ ਹੈ ਤੇ ਇਹ ਵਿਊ ਹੈ ਨੰਗਲ ਡੈਮ ਦਾ।
ਪੈਸਿਆਂ ਦਾ ਝਗੜਾ ਹੋ ਗਿਆ। ਓਏ ਪੰਜ ਸੌ ਦਾ ਚ ਪਾਲਾ ਤੇ ਇੱਧਰ ਕਰਦੀ ਸੀ।
ਲਓ ਜੀ, ਡੇਰਾ ਸਾਹਿਬ ਦੀਆਂ ਚੜ੍ਹਾਈਆਂ ਹੋ ਗਈਆਂ ਸ਼ੁਰੂ ਤੇ ਅਸੀਂ ਬਾਬਾ ਜੀ ਦੇ ਦਰ ਤੇ ਪਹੁੰਚਣ ਨੂੰ ਕੁਝ ਵੀਹ ਕੁ ਮਿੰਟ ਦਾ ਰਸਤਾ ਰਹਿ ਗਿਆ ਸੀ। ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਹਾਂ ਸਾਰਾ ਵਿਊ। ਲਓ ਵੀ ਦੋਸਤੋ, ਅਸੀਂ ਸਭ ਤੋਂ ਪਹਿਲਾਂ ਗਏ ਥੱਲੇ ਧੌਲੀ ਧਾਰ ਬਾਬਾ ਜੀ ਦੇ ਇਸ਼ਨਾਨ ਕਰਨ ਵਾਸਤੇ। ਨਾਹਰ ਸਿੰਘ ਵੀਰ ਜੀ ਦੀ ਜਗ੍ਹਾ ਬਣੀ ਹੋਈ ਹੈ, ਬਹੁਤ ਹੀ ਸੁੰਦਰ।
ਵੀਰ
ਵਧੀਆ, ਫਸਟ ਕਲਾਸ।
ਅਸੀਂ ਪਹੁੰਚ ਗਏ ਹਾਂ ਬਾਬਾ ਜੀ ਦੇ ਦਰਬਾਰ ਤੇ। ਤੇ ਇਹ ਦੇਖੋ ਪਿੱਛੇ ਨਾਹਰ ਸਿੰਘ ਵੀਰ।
ਕਹਿੰਦੇ ਉਹ ਬੰਦੇ ਰਹਿ ਗਿਆ, ਉਹ ਵਾਲਾ ਕਿੱਥੇ ਦੱਸ?
ਹੈਂ?
ਉਹ ਤਾਂ ਕੀ ਰਹਿ ਗਿਆ ਪੁੱਛ।
ਨਾਹਰ ਸਿੰਘ ਵੀਰ ਬਾਬਾ ਜੀ ਦਾ ਇੱਥੇ ਧੌਲੀ ਧਾਰ ਅਸੀਂ ਪਹੁੰਚ ਗਏ ਹਾਂ। ਸੋ ਸੰਗਤਾਂ, ਅੱਜ ਐਤਵਾਰ ਦਾ ਦਿਨ ਹੈ, ਸਾਰੀਆਂ ਸੰਗਤਾਂ ਦੇਖੋ ਜੀ। ਤੁਹਾਨੂੰ ਕਰਾਉਂਦੇ ਹਾਂ ਦਰਸ਼ਨ, ਪਹਿਲਾਂ ਇਸ਼ਨਾਨ ਕਰ ਲਈਏ ਧੌਲੀ ਧਾਰ ਤੇ। ਤੁਸੀਂ ਕਈ ਕਹਿ ਰਹੇ ਸੀਗੇ ਵੀ ਧੌਲੀ ਧਾਰ ਜਲ ਬੰਦ ਹੋ ਗਿਆ। ਪਰਮਾਤਮਾ ਦੇ ਘਰ ਦੇ ਵਿੱਚ ਕਦੀ ਐਵੇਂ ਨਹੀਂ ਹੋ ਸਕਦਾ। ਉਹ ਪਹਾੜੀ ਜਿਹੜੀ ਸੀ ਜਿੱਥੇ ਪਹਿਲਾਂ ਇਸ਼ਨਾਨ ਕਰਦੇ ਸੀ, ਉਹ ਥੋੜ੍ਹੀ ਜਿਹੀ ਡਿੱਗੀ ਜਾਂਦੀ ਹੈ, ਤਾਂ ਕਰਕੇ ਉੱਧਰੋਂ ਬੰਦ ਕਰਕੇ ਪੈਪ ਪਾ ਕੇ ਇੱਥੇ ਸਾਹਮਣੇ ਕਰਤਾ। ਇਹ ਸਾਹਮਣੇ ਨਾਹਰ ਵੀਰ ਸਿੰਘ ਜੀ ਧੂਣਾ। ਇਹ ਬਾਬਾ ਨਾਹਰ ਸਿੰਘ ਵੀਰ ਜੀ ਦਾ ਦਰਬਾਰ।
ਉਹ ਮੇਰੇ ਬਾਬੇ ਦੇ ਦਰ ਤੋਂ ਮਿਲਦੇ ਨੇ ਖੁੱਲਮ ਖੁੱਲੇ ਗੱਫੇ, ਲਓ ਜੀ, ਇੱਥੇ ਬਾਬਾ ਜੀ ਦੇ ਦਰਬਾਰ ਤੇ ਅਸੀਂ ਪਹੁੰਚ ਗਏ ਧੋਲੀ ਧਾਰ।
ਇਹ ਪ੍ਰਸ਼ਾਦ ਵਾਲੀਆਂ ਸ਼ੋਪ ਨੇ, ਰੰਬਾਲਾ ਸਾਹਿਬ ਚੜਾਉਣਾ ਕਿਸੇ ਨੇ, ਬੱਚਿਆਂ ਦੇ ਖਿਡੌਣੇ। ਇਹ ਧੋਲੀ ਧਾਰ, ਇਹ ਦੇਖੋ ਬਾਬਾ ਜੀ ਦੇ। ਇਹ ਬੰਦਾ ਚਾਬੀਆਂ ਪਿੱਛੇ ਹੀ ਉਲਝੇ ਫਿਰਦੇ ਤੁਸੀਂ ਅੱਜ, ਕੀ ਚੱਕਰ ਪਿਆ? ਚਾਬੀ ਵੇਖ ਰਹੇ।
ਤੂੰ ਨਾ ਵੇਖ ਜਿਹੜੀ।
ਇਹ ਵੇਖੋ ਜੀ, ਇਹ ਇਹ ਵੇਖੋ ਸਾਡਾ
ਇਹ ਪੈਸੇ ਦੀ ਉਲਝੀ ਐ।
ਜੀ। ਇੱਥੇ ਮਾਨਤਾ ਹੁੰਦੀ ਏ ਬਾਬਾ ਜੀ ਦੇ ਇੱਥੇ ਦਰਬਾਰ ਤੇ। ਦੇਖੋ, ਇਹ ਕੋਠੀ ਬਣਾ ਰਹੇ ਆ ਤੇ ਐਵੇਂ ਹੀ ਆ ਸਾਰੇ ਲੋਕ ਇੱਥੇ ਕੋਠੀਆਂ ਬਣਾ ਕੇ ਜਾਂਦੇ ਨੇ।
ਸੋ ਅਸੀਂ ਵੀ ਬਣਾਈ ਕੋਠੀ ਰਾਹੁਲ ਭਾਜੀ ਦੀ ਤੇ ਵਿੱਕੀ ਨੇ ਵੀ ਆਪਣੀ ਕੋਠੀ ਬਣਾਈ ਤੇ ਬੋਵੀ ਨੇ ਅਰਦਾਸ ਕੀਤੀ ਕਿ ਜਲਦੀ ਜਲਦੀ ਇਹਨਾਂ ਦਾ ਘਰ ਵਧੀਆ ਤੋਂ ਵਧੀਆ ਬਣ ਜੇ।
ਇਹ ਬੋਵੀ ਕਹਿ ਰਿਹਾ ਸੀ ਬੇਲਪੂਰੀ ਖਾਣੀ ਏ। ਕਈ ਵਾਰੀ ਲਾਸਟਰੀ ਜੀ ਹੁੰਦੀ ਬੰਦੇ ਦੀ। ਬਾਹਰ ਨਹੀਂ ਜਾਣਾ ਤੂੰ, ਪਰਮਾਤਮਾ ਤੇਰਾ ਬਾਹਰ ਦਾ ਬਣਾਏ। ਲਾਸਟਰੀ ਮਤਲਬ ਇੱਥੇ। ਇਹ ਦੇਖੋ ਜੀ, ਹੁਣ ਤੁਹਾਨੂੰ ਭਾਜੀ ਬੇਲਪੂਰੀ ਬਣਾ ਕੇ ਖਵਾਉਣਗੇ। ਕਰਦੇ ਵੀਰ ਇਕੱਠੀ। ਧਨੀਆ ਰੱਖਿਆ ਉਹਨੇ ਨੂੰ, ਅਸੀਂ ਆਪ ਬਣਾ ਲੈਣੀ ਹੈ। ਇਹ ਦੇਖੋ ਜੀ, ਬੇਲਪੂਰੀ ਵਾਲਾ ਭਾਈ ਗਿਆ, ਬੇਲਪੂਰੀ ਵਾਲਾ ਭਾਈ ਗਿਆ, ਅਸੀਂ ਅਜੇ ਥੱਲੇ ਹੀ ਆ ਥੋੜੀ।
ਇਹ ਚਿਣ ਕੇ ਲਾਈ ਹੈ ਜੀ।